ਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਗੁਰਪਿਆਰੀ ਸਤਸੰਗ ਜੀਓ ਦਾਸ ਭਾਈ ਗੁਰਦੇਵ ਸਿੰਘ ਹਜੂਰੀ ਰਾਗੀ ਸਚਕਣ ਸ੍ਰੀ ਦਰਬਾਰ ਸਾਹਿਬ ਅੰਮ੍ਰਿਤਸਰ ਦਾਸ ਨੂੰ ਇਹ ਦੱਸ ਦਿਆਂ ਅਤਿਅੰਤ ਖੁਸ਼ੀ ਹੋ ਰਹੀ ਹੈ ਕਿ ਜਦੋਂ ਦਾ ਵੀ ਕੱਲ ਦਾ ਇਹ ਐਲਾਨ ਪਤਾ ਲੱਗਾ ਸਤਕਾਰਯੋਗ ਭਾਈ ਅਮਰਤਪਾਲ ਸਿੰਘ ਜੀ ਖਾਲਸਾ ਜਿਨ੍ਹਾਂ ਦੇ ਮਾਤਾ ਜੀ ਨੇ ਆ ਕੇ ਦੱਸਿਆ ਕਿ ਇਸ ਵਾਰ ਸੰਗਤਾਂ ਦਾ ਹੁਕਮ ਮੰਨਦਿਆਂ ਹੋਇਆਂ ਭਾਈ ਅਮਰਤਪਾਲ ਸਿੰਘ ਜੀ ਹੁਣਾਂ ਨੇ ਫੈਸਲਾ ਕੀਤਾ ਕਿ ਇਸ ਵਾਰ ਉਹ ਵੀ ਇਲੈਕਸ਼ਨ ਲੜਨਗੇ ਔਰ ਉਹ ਵੀ ਹਲਕਾ ਖਡੂਰ ਸਾਹ ਤੋਂ ਤੋਂ ਸਾਡਾ ਕੁਦਰਤੀ ਗੱਲ ਹੈ ਕਿ ਸਾਡਾ ਹਲਕਾ ਖਡੂਰ ਸਾਹ ਪੈਂਦਾ ਸਾਨੂੰ ਜਿੱਥੇ ਅਸੀਂ ਵੋਟਾਂ ਪਾਉਨੇ ਆ ਸਾਡਾ ਪਿੰਡ ਕੋਹਾੜਕਾ ਹੈ ਔਰ ਮੈਨੂੰ ਇਹ ਬਹੁਤ ਜ਼ਿਆਦਾ ਖੁਸ਼ੀ ਦੀ ਖਬਰ ਲੱਗੀ ਕਿ ਚਲੋ ਕੋਈ ਤੇ ਰਸਤਾ ਹੈ ਜਿਸ ਰਸਤੇ ਤੋਂ ਤੁਸੀਂ ਭਾਈ ਅਮਰਤਪਾਲ ਸਿੰਘ ਜੀ ਦੀ ਸਪੋਰਟ ਕਰ ਸਕਦੇ ਹੋ ਪਹਿਲਾਂ ਜਦੋਂ ਵੀ ਤੁਸੀਂ ਕਿਸੇ ਰਸਤੇ ਨੂੰ ਸਪੋਰਟ ਕਰਨ ਦੀ ਕੋਸ਼ਿਸ਼ ਕਰਦੇ ਸੀ ਤੇ ਖੌਫ ਦਾ ਮਾਹੌਲ ਪੈਦਾ ਕੀਤਾ ਜਾਂਦਾ ਸੀ ਨੌਜਵਾਨਾਂ ਦੇ ਵਿੱਚ ਡਰ ਪੈਦਾ ਕੀਤਾ ਜਾਂਦਾ ਸੀ ਤੇ ਮੈਂ ਇਹ ਗੱਲ ਤਾਂ ਆਪ ਜੀ ਨਾਲ ਸ਼ੇਅਰ ਕਰ ਰਿਹਾ ਕਿ ਇਹ ਕਾਨੂੰਨੀ ਪ੍ਰਿਕਰਿਆ ਹੈ ਜਿਵੇਂ ਪਹਿਲਾਂ ਭਾਈ ਸਿਮਰਜੀਤ ਸਿੰਘ ਮਾਨ ਸਾਹਿਬ ਜਿਨ੍ਹਾਂ ਨੂੰ ਤੁਸੀਂ ਜੇਲ੍ਹ ਚ ਬੈਠਿਆ ਜਿਤਾ ਕੇ ਤੇ ਹਮੇਸ਼ਾ ਲਈ ਉਹਨਾਂ ਦੀ ਮੰਦ ਖਲਾਸੀ ਕਰਾਈ ਸੀ ਇਸ ਵਾਰ ਤੁਹਾਡੇ ਸਾਰਿਆਂ ਦੇ ਕੋਲ ਇੱਕ ਮੌਕਾ ਹੈ ਇੱਕ ਬਟਨ ਦਬਣਾ ਹੈ ਤੁਸੀਂ ਸਾਰਿਆਂ ਨੇ ਵੋਟਾਂ ਦੇ ਵਿੱਚ ਸਪੋਰਟ ਕਰਨੀ ਹੈ ਜਿਵੇਂ ਤੁਸੀਂ ਆਮ ਕੈਂਡੀਡੇਟ ਕੀ ਕਰਦੇ ਹੋ ਉਹ ਤੁਹਾਨੂੰ ਇਸ ਕਰਕੇ ਜ਼ਿਆਦਾ ਜ਼ਰੂਰਤ ਹੈ ਕਿ ਜਿਨ੍ਹਾਂ ਨੇ ਤੁਹਾਡੇ ਬੱਚਿਆਂ ਦੀ ਨਸ਼ਿਆਂ ਤੋਂ ਮੰਦ ਖਲਾਸੀ ਪਹਿਲਾਂ ਵੀ ਕਰਾਈ ਸੀ ਤੇ ਗਾਹ ਵੀ ਕਰਾਉਣੀ ਹੈ ਇਹ ਸਾਡਾ ਹੁਣੇ ਬਿਲਕੁਲ ਫਰਜ ਬੰਦਾ ਹੈ ਕਿ ਅਸੀਂ ਭਾਈ ਅਮਰਤਪਾਲ ਸਿੰਘ ਦੀ ਸਪੋਰਟ ਵਿੱਚ ਆਈਏ। ਸੋ ਜਦੋਂ ਦੀ ਵੀ ਕੱਲ ਦੀ ਇਹ ਖਬਰ ਸੁਣੀ ਹੈ ਤੇ ਪਹਿਲਾਂ ਸਾਡਾ ਵੋਟਾਂ ਵਿੱਚ ਕੋਈ ਧਿਆਨ ਨਹੀਂ ਸੀਗਾ। ਕੌਣ ਖਲੋਤਾ ਹੈ ਕਿੱਥੋਂ ਖਲੋਤਾ ਹੈ ਕੀ ਕਰ ਰਿਹਾ ਪਰ ਜਦੋਂ ਦੀ ਵੀ ਇਹ ਖਬਰ ਸੁਣੀ ਹੈ ਤੇ ਸੱਚੀ ਗੱਲ ਹੈ ਮੈਨੂੰ ਐਂ ਲੱਗਦਾ ਕਿ ਆਉਣ ਵਾਲੇ ਦਿਨਾਂ ਵਿੱਚ ਸਭ ਤੋਂ ਰੋਚਕਤਾ ਵਾਲੀ ਜਿਹੜੀ ਸੀਟ ਹੋਏਗੀ ਨਾ ਉਹ ਖਡੂਰ ਸਾਹਿਬ ਤੋਂ ਹੀ ਹੋਏਗੀ। ਔਰ ਮੈਂ ਇਹ ਗੱਲ ਕਹਿਣਾ ਕਿ ਧਿਆਨ ਸਭ ਤੋਂ ਵੱਧ ਖਿੱਚੇਗੀ ਖਡੂਰ ਸਾਹਿਬ ਦੀ ਸੀਟ। ਔਰ ਨਾਲ ਨਾਲ ਮੇਰੀ ਬੇਨਤੀ ਹੈ ਵੱਖ-ਵੱਖ ਧਿਰਾਂ ਨੂੰ ਕਿ ਮੈਂ ਚਾਹਨਾ ਹਾਂ ਸਾਰਿਆਂ ਨੂੰ ਬੇਨਤੀ ਕਰਦਾ ਹਾਂ ਹੱਥ ਜੋੜ ਕੇ ਵੀ ਭਾਈ ਅਮਰਤਪਾਲ ਸਿੰਘ ਦੀ ਵਰ ਖਿਲਾਫ ਜੇ ਕੋਈ ਪੰਥਕ ਤੇਰੇ ਨਾਂ ਹੀ ਆਪਣਾ ਬੰਦਾ ਖਿਲਾਾਰੇ ਤੇ ਇਹ ਬਹੁਤ ਜ਼ਿਆਦਾ ਵੱਡੀ ਸਪੋਰਟ ਹੋਏਗੀ ਸਾਰੀਆਂ ਪੰਥਕ ਧਿਰਾਂ ਇਕਜੁੱਟ ਹੋ ਕੇ ਭਾਈ ਅਮਰਤਪਾਲ ਸਿੰਘ ਜੀ ਦੀ ਸਪੋਰਟ ਵਿੱਚ ਆ ਕੇ ਤੇ ਆਪਾਂ ਉਹਨਾਂ ਨੂੰ ਜਿਤਾਈਏ ਤੇ ਆਪਣੇ ਬੱਚਿਆਂ ਦਾ ਭਵਿੱਖ ਹੋਰ ਸੁਰੱਖਿਅਤ ਕਰੀਏ ਸੋ ਅਸੀਂ ਕੀਰਤਨੀਆ ਸਿੰਘਾਂ ਵੱਲੋਂ ਆਪ ਵੀ ਔਰ ਹੋਰ ਬਿਆੰਤ ਰਾਗੀ ਸਿੰਘਾਂ ਵੱਲੋਂ ਇਹ ਬੇਨਤੀ ਕਰਦੇ ਆਂ ਕਿ ਅਸੀਂ ਸਾਰੇ ਭਾਈ ਅਮਰਤਪਾਲ ਸਿੰਘ ਦੀ ਸੋਟ ਵਿੱਚ ਆਵਾਂਗੇ ਪਰਿਵਾਰ ਜਿੱਥੇ ਵੀ ਸਾਡੀ ਸੇਵਾ ਲਾਏਗਾ ਅਸੀਂ ਨਾਲ ਮੋਢੇ ਨਾਲ ਮੋਢਾ ਜੋੜ ਕੇ ਖੜੇ ਵੀ ਹੋਵਾਂਗੇ ਔਰ ਆਪਣੇ ਇਲਾਕੇ ਵਿੱਚੋਂ ਨਗਰ